ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਭਾਜੀ, ਮੇਰਾ ਨਾਮ ਗੁਰਜੀਤ ਆ।
ਹਾਂਜੀ, ਕੀ ਗੱਲ ਹੋਈ ਹੈ?
ਭਾਜੀ, ਜਿਹੜੇ ਮੇਰੇ ਭੈਣ ਜੀ ਨੇ ਔਰ ਭਾਜੀ ਨੇ, ਉਹ ਉਹਨਾਂ ਦੀ ਬੇਟੀ ਸੀਗੀ ਨਾਲ, ਉਹ ਜਾ ਰਹੇ ਸੀਗੇ ਕਿਤੇ, ਠੀਕ ਆ। ਉਧਰੋਂ ਇਧਰੋਂ ਟਰਾਲੀ ਵੀ ਜਾ ਰਹੀ, ਇਹਨਾਂ ਨੇ ਹੌਰਨ ਦਿੱਤਾ ਕਿ ਸਾਨੂੰ ਸਾਈਡ ਦਿੱਤੀ ਜਾਵੇ, ਜੋ ਕਿ ਟਰਾਲੀ ਵਾਲੇ ਨੇ ਪਹਿਲਾਂ ਸਾਈਡ ਦਿੱਤੀ ਆ, ਬਾਅਦ ਵਿੱਚ ਸਾਈਡ ਦੇ ਕੇ ਮੌਕੇ ਤੇ ਹੀ ਉਹਨਾਂ ਨੇ ਸਾਈਡ ਦੇ ਕੇ ਫਿਰ ਮੌਕੇ ਤੇ ਉਹ ਕੱਚੇ ਲਾਤੀ ਆ, ਜੋ ਕਿ ਉਹਨਾਂ ਦਾ ਵਿੱਚ ਵੱਜਣ ਕਾਰਨ ਉਹਨਾਂ ਦੀ ਬੇਟੀ ਆ ਉਹ ਟਾਇਰ ਦੇ ਥੱਲੇ ਆ ਗਈ ਆ। ਬੇਟੀ ਉਹਨਾਂ ਦੇ ਟਾਇਰ ਥੱਲੇ ਆ ਗਈ ਆ। ਉਹਨਾਂ ਦੀ ਬੇਟੀ ਬਚਾਉਂਦੇ ਬਚਾਉਂਦੇ ਉਹਦੀ ਮਾਂ ਵੀ ਥੱਲੇ ਆਈ ਆ, ਜੋ ਕਿ ਉਹਨਾਂ ਦੇ ਸੱਟ ਗੁੱਜੀ ਲੱਗ ਗਈ ਹੋਈ ਆ, ਉਹ ਸੀਰੀਅਸ ਸੀਗੇ। ਇਹਨਾਂ ਨੇ ਮੈਂ 20 ਦਿਨ ਹੋ ਗਏ ਆ, ਜੋ ਵੀ ਬਣ ਡਿਆ ਮੈਂ ਆਪਣੇ ਕੋਲੋਂ ਲਾਉਣ ਡਿਆ, ਠੀਕ ਆ ਭਾਜੀ। ਮੇਰੇ ਵੱਲੋਂ ਉਹਨਾਂ ਦਾ ਕੋਈ ਸਾਥ ਨਹੀਂ ਆ, ਠੀਕ ਆ। ਉਹ ਆਉਂਦੇ ਆ, ਮੈਨੂੰ ਧਮਕੀਆਂ ਦਿੰਦੇ ਆ, ਜਾਓ ਕਰ ਲਓ ਜੋ ਕਰਨਾ ਵਾ।
ਕੌਣ ਕੌਣ ਧਮਕੀਆਂ ਕੌਣ ਉਹ, ਕੌਣ ਹੈ ਵਿਅਕਤੀ?
ਟਰਾਲੀ ਟਰੈਕਟਰ ਵਾਲੇ।
ਕੋਈ ਐਮਐਲਏ ਹੈ ਜਾਂ ਕੋਈ ਕੌਣ ਹੈ ਉਹ?
ਭਾਜੀ, ਉਹ ਕਹਿੰਦੇ ਆ ਵੀ ਸਾਡੇ ਕੋਲ ਪਾਵਰਾਂ ਹੈਗੀਆਂ ਵਾ, ਅਸੀਂ ਕਰ ਲਾਂਗੇ, ਤੁਸੀਂ।
ਕਿਹੜੇ ਲੀਡਰਾਂ ਨਾਲ ਸੰਬੰਧ ਰੱਖਦੇ ਹੋ?
ਭਾਜੀ, ਲੀਡਰਾਂ ਨਾਲ ਉਹ ਆਂਦੇ, ਹਾਂਜੀ, ਅਕਾਲੀਆਂ ਨਾਲ।
ਅੱਛਾ।
ਹਾਂਜੀ।
ਉਹ ਧਮਕੀਆਂ ਲਾਉਂਦੇ ਨੇ?
ਹਾਂਜੀ, ਧਮਕੀਆਂ ਲਾਉਂਦੇ ਨੇ। ਉਹ ਮੇਰੇ ਭਾਜੀ ਵੇਖੋ, ਜਿਨ੍ਹਾਂ ਦੀ ਬੱਚੀ ਆ, ਜਿਨ੍ਹਾਂ ਦੀ ਵਾਈਫ ਆ, ਜਿਨ੍ਹਾਂ ਨੇ ਲੌਂਗ ਟਾਈਮ ਉਹਨਾਂ ਨੇ ਟਾਈਮ ਬਿਤਾਉਣਾ ਆਪਣੀ ਫੈਮਿਲੀ ਨਾਲ, ਹਨਾ, ਉਹ ਆਪਣਾ ਪਰਿਵਾਰ ਲੈ ਕੇ ਜਾ ਰਹੇ ਆ ਤੇ ਉਲਟਾ ਇਲਜ਼ਾਮ ਲਾ ਰਹੇ ਆ ਮੇਰੇ ਭਰਾ ਭਾਜੀ ਦੇ ਔਰ ਦੀਦੀ ਦੇ ਵੀ ਇਹਨਾਂ ਦੇ ਹਸਬੈਂਡ ਨੇ ਦਾਰੂ ਪੀਤੀ ਹੋਈ ਸੀ ਤੇ ਜੋ ਇਹ ਦਾਰੂ ਪੀਣ ਦੇ ਕਰਕੇ ਹੋਇਆ। ਉਲਟਾ ਇਲਜ਼ਾਮ ਲਾ ਕੇ ਕਹਿੰਦੇ ਆ ਜਾਓ ਕਰ ਲਓ ਜੋ ਕਰਨਾ ਵਾ।
ਅੱਛਾ, ਤੇ ਉਹਨਾਂ ਦੀ ਕਿੰਨੀ ਕਿੰਨੀ ਉਮਰ ਸੀ? ਬੇਟੀ ਦੀ ਕਿੰਨੀ ਉਮਰ ਸੀ? ਆਂਟੀ ਦੀ, ਉਹਨਾਂ ਦੀ ਵਾਈਫ ਦੀ ਕਿੰਨੀ ਉਮਰ ਸੀ?
ਜਿਹੜੀ ਬੇਟੀ ਸੀਗੀ ਉਹਨਾਂ ਦੀ 13 ਤੋਂ 12 ਸਾਲ ਸੀਗੀ ਤੇ ਜੋ ਮੇਰੀ ਦੀਦੀ 43 ਸਾਲ ਤੋਂ 45 ਸਾਲ ਦੇ ਵਿੱਚ ਵਿੱਚ ਸੀਗੀ।
ਹੁਣ ਕੀ ਤੁਹਾਡੀ ਮੰਗ ਹੈ?
ਸਰ, ਮੈਂ ਮੰਗ ਕਰਦਾ, ਇੱਕ ਤੇ ਸਾਡੀ ਮੇਰੀ ਭਾਂਜੀ ਗਈ ਆ, ਉਹਦੇ ਮਗਰ ਮੇਰੀ ਭੈਣ ਵੀ ਚਲ ਗਈ, ਮੇਰੇ ਤੇ ਦੋਵੇਂ ਚਲ ਗਏ, ਕਤਲ ਹੋ ਗਿਆ ਮੇਰਾ। ਮੈਂ ਸਰਕਾਰ ਤੋਂ ਕਾਨੂੰਨੀ ਕਾਰਵਾਈ ਮੰਗਦਾ, ਇਹਨਾਂ ਨਾਲ ਇਨਸਾਫ ਮੰਗਦਾ, ਮੈਨੂੰ ਇਨਸਾਫ ਚਾਹੀਦਾ ਹੈ।
ਠੀਕ ਠੀਕ। ਹੋਇਆ ਸੀ ਆਪਣਾ ਥੋੜੇ ਦਿਨ ਪਹਿਲੇ।
ਮੈਂ ਨਹੀਂ ਜੀ, ਮੇਰੇ ਸੀਨੀਅਰ ਅਫਸਰ ਬਾਈਟ ਦੇਣਗੇ, ਮੈਂ ਕਾਹਦੀ ਬਾਈਟ ਦੇਣੀ ਹੈ?
ਨਹੀਂ, ਐਕਸੀਡੈਂਟ ਹੋਇਆ, ਤੁਸੀਂ ਪਰਚਾ ਦਰਜ ਕਰ ਰਹੇ ਹੋ, ਆਈਓ, ਕੀ ਗੱਲ ਹੋਈ ਹੈ?
ਮੈਂ ਤਾਂ ਜਿਹੜੀ ਉਹ ਕਾਨੂੰਨੀ ਕਾਰਵਾਈ ਨਾ ਕਰਾਈ, ਅੱਗੇ ਲੜਕੀ ਮਰੀ, ਉਹ ਕਰ ਰਿਹਾ ਜੀ।
ਅੱਛਾ, ਤੇ ਹੁਣ ਕਿਹਦੀ ਡੈਥ ਹੋਈ ਹੈ?
22 ਦਿਨ ਹੋਏ, ਕੰਮ ਕਾਰਵਾਈ ਹੋਈ।
ਹੁਣ ਕਿਹਦੀ ਡੈਥ ਹੋਈ ਹੈ?
ਕਿਹਦੀ?
ਹੁਣ ਕਿਹਦੀ ਡੈਥ ਹੋਈ ਹੈ?
ਹੁਣ ਤੋਂ ਜੀ ਜਿਹੜੀ ਲੜਕੀ ਮਰੀ, ਉਹਦੀ ਮਾਂ ਦੀ ਡੈਥ ਹੋਈ।
ਅੱਛਾ, ਤੇ ਕੀ ਐਕਸੀਡੈਂਟ ਹੋਇਆ ਸੀ ਜਾਂ ਕੀ ਹੋਇਆ ਸੀ?
ਉਦੋਂ ਇਹਨਾਂ ਨੇ ਕਿਹਾ ਸਾਡੀ ਜਿਹੜੀ ਸਕੂਟਰੀ ਉਹਦਾ ਅਚਾਨਕ ਸੰਤੁਲਨ ਵਿਗੜਨ ਦਾ ਕਰਕੇ, ਜਦੋਂ ਸੰਤੁਲਨ ਵਿਗੜ ਗਿਆ, ਅਸੀਂ ਡਿੱਗ ਪਏ, ਸਾਡੀ ਲੜਕੀ ਦੀ ਸੱਟ ਲੱਗ ਗਈ ਜੀ।
ਅੱਛਾ।
ਹਾਂ, ਜੋ ਇਹਨਾਂ ਮੈਨੂੰ ਲਿਖਾਇਆ ਮੈਂ ਕਾਰਵਾਈ ਕਰ ਦਿੱਤੀ ਜੀ।
ਅੱਛਾ, ਤੇ ਉਹ ਕਹਿ ਰਹੇ ਕਿ ਨਾਮ ਪੁਲਿਸ ਕੀ ਨਾਮ ਰਾਜੀਨਾਮਾ ਕਰਾ ਰਹੀ ਹੈ।
ਮੈਂ ਕਿਉਂ ਰਾਜੀਨਾਮਾ, ਮੈਨੂੰ ਕੀ ਲੋੜ ਹੈ ਜੀ, ਮੈਂ ਕਿਉਂ ਰਾਜੀਨਾਮਾ ਕਰਾਊਂ?
ਪੈਸੇ ਲੈ ਕੇ।
ਮੈਨੂੰ ਕੋਈ ਜ਼ਰੂਰਤ ਨਹੀਂ।
ਨਹੀਂ, ਤੁਸੀਂ ਕੋਈ ਰਾਜੀਨਾਮਾ ਨਹੀਂ ਕਰਾ ਰਹੇ?
ਨਾ, ਬਿਲਕੁਲ ਨਹੀਂ, ਮੈਂ ਕਿਉਂ ਰਾਜੀਨਾਮਾ ਕਰਾਊਂ ਜੀ?
ਉਹਨਾਂ ਦੇ ਗੁਆਂਢੀ ਉਹ ਕਹਿ ਰਹੇ ਜਿਹੜੇ ਉੱਥੇ ਸੀ ਉਹ ਆਪਣੇ ਹਸਪੀਟਲ ਦੇ ਵਿੱਚ।
ਮੈਂ ਆਓ ਜੀ ਆਓ, ਮੈਂ ਕਰਦਾ ਗੱਲ। ਬਿਲਕੁਲ ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ, ਮੈਂ ਜੋ ਕਾਨੂੰਨੀ ਕਾਰਵਾਈ ਉਹ ਕਰੂੰਗਾ ਜੀ।
ਫਿਰ ਤੁਸੀਂ ਪਰਚਾ ਕਿਉਂ ਨਹੀਂ ਦਰਜ ਕਰ ਰਹੇ ਇਹਨਾਂ ਦਾ ਫਿਰ?
ਮੇਰੇ ਕੋਲ ਕਰਾਉਣ, ਦੇਣ ਬਿਆਨ, ਦੇਣ ਬਿਆਨ ਜੀ, ਮੈਂ ਪਰਚਾ ਮੈਨੂੰ ਬਿਆਨ ਦੇਣ
ਪਰਚਾ ਦਰਜ ਕਰੋ, ਪੋਸਟਮਾਰਟਮ ਹੋਣਾ ਜੇ ਹੁਣੇ ਕਰਾਓ ਪਰਚਾ ਦਰਜ, FIR copy ਮੰਗਾਓ, ਘੰਟੇ ਦੀ ਕਾਪੀ ਮੰਗਾਓ, ਕੋਈ ਗੱਲ ਨਹੀਂ।
ਜੋ ਮੈਨੂੰ ਬਿਆਨ ਲਿਖਾਉਣਗੇ, ਜੈਸੀ ਕਾਰਵਾਈ ਕਰਾਉਣਗੇ, ਮੈਂ ਐਸੀ ਕਾਰਵਾਈ ਕਰ ਦੂੰਗਾ।
ਲਿਖਾਉਂਦੇ ਬਿਆਨ, ਲਿਖੋ ਬਿਆਨ ਜਿਹੜੇ ਲਿਖਣੇ, ਲਿਖੋ ਬਿਆਨ। ਐਕਸੀਡੈਂਟ ਕਿੱਥੇ ਹੋਇਆ ਸੀ, ਕਿਹਦੇ ਨਾਲ ਹੋਇਆ ਸੀ?
ਮੈਨੂੰ ਐਕਸੀਡੈਂਟ ਬਾਰੇ ਕੋਈ ਨੌਲੇਜ ਨਹੀਂ ਹੈਗੀ ਜੀ।
ਅੱਛਾ।
ਮੈਨੂੰ ਡੈੱਡ ਬੋਡੀ ਜੀ ਉੱਥੇ ਮਿਲੀ ਆ ਹਸਪੀਟਲ ਵਿੱਚ, ਮੈਂ ਉੱਥੇ ਗਿਆ, ਇਹਨਾਂ ਦੀ ਲੜਕੀ ਦੀ ਮੌਤ ਹੋਈ ਸੀ।
ਅੱਛਾ, ਤੇ ਕੁੜੀ ਦੀ ਮੌਤ ਕਿੰਨੀ ਤਰੀਕ ਨੂੰ ਹੋਈ ਸੀ?
19 ਤਰੀਕ ਨੂੰ, 19/4 ਨੂੰ।
ਅੱਛਾ, ਤੇ ਅੱਜ ਆਪਣਾ, ਅੱਛਾ, ਤੇ ਮਦਰ ਦੀ
ਮਦਰ ਦੀ ਅੱਜ ਹੋਈ ਆ 12:05 ਤੇ।
ਕਿੰਨੀ ਤਰੀਕ ਨੂੰ? ਕੀ ਨਾਮ ਹੈ ਤੇ
ਰਾਣੀ ਪਤਨੀ ਸੁੱਚਾ ਸਿੰਘ,
ਕਿੱਥੋਂ ਦਾ ਮਾਮਲਾ ਜੀ ਇਹ ਸਾਰਾ?
ਇਹ ਮੁਰਾਦਪੁਰੇ ਦਾ, ਮੁਰਾਦਪੁਰੇ ਦੇ ਨੇ, ਇਹ ਫਤਿਹਗੜ੍ਹ ਚੂੜੀਆਂ ਦੇ ਰੋਡ ਤੇ ਆ ਰਹੇ ਸੀ।
ਠੀਕ। ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ ਹੈ ਤੁਹਾਡੇ ਨਾਲ?
ਸੁੱਚਾ ਸਿੰਘ ਜੀ, ਮੈਂ ਪਿੰਡ ਰਾਮਪੁਰੇ ਤੋਂ ਬੋਲਣ ਡਿਆ। ਜਦ ਮੈਂ ਸ਼ਗਨ ਤੇ ਨਾਲ ਜਾਣ ਲਈ ਬਾਲ ਬੱਚਿਆਂ ਨੂੰ ਤਿਆਰ ਕੀਤਾ ਤੇ ਰਸਤੇ ਵਿੱਚ ਇੱਕ ਟਰਾਲੀ ਦੇ ਨਾਲ ਖਹਿ ਗਿਆ। ਖਹਿ ਕੇ ਨਾਲ ਵੀ ਉਹਨਾਂ ਨੂੰ ਮੈਨੂੰ ਹਾਰਨ ਮਾਰਿਆ ਤੇ ਸਾਈਡ ਮੰਗੀ ਤੇ ਡਰਾਈਵਰ ਨੇ ਗਾੜੀ ਟਰੈਕਟਰ ਕਰਤਾ। ਅਸੀਂ ਤਿੰਨ ਜਾਣੇ ਸਾਂ ਤੇ ਮੇਰੀ ਘਰ ਦੀ ਤੇ ਮੇਰੀ ਬੱਚੀ ਦੋਨੋਂ ਟਾਇਰ ਥੱਲੇ ਆ ਗਏ।
ਪੁਲਿਸ ਵਾਲਾ ਕੀ ਕਹਿ ਰਿਹਾ ਕਿ ਨਾਮ ਕੋਈ ਸਾਡੀ ਕੋਈ ਐਕਸੀਡੈਂਟ ਦਾ ਕਾਰਨ ਨਹੀਂ ਕੋਈ ਦੱਸਿਆ ਇਹਨਾਂ ਨੇ ਸਾਨੂੰ। ਕੀ ਉਹ ਦੱਸਿਆ ਆਪਾਂ ਅੱਗੇ ਟਰਾਲੀ ਆ ਰਹੀ ਸੁਣਨ ਵੇਖ ਗਿਆ।
ਭਾਈ ਖੁੱਲ ਕੇ ਦੱਸੋ ਵੀ।
ਹਾਂਜੀ, ਖੁੱਲ੍ਹ ਕੇ ਦੱਸਣ ਦੇ ਆ ਜੀ ਸਰ। ਇਹੀ ਬਾਤ ਹੈ ਵੀ ਐਕਸੀਡੈਂਟ ਜ਼ਰੂਰ ਹੋਇਆ ਹੈ ਵਾਰਦਾਤ ਤੇ 19 ਤਰੀਕ ਵਾਲੇ ਦਿਨ, ਤੇ ਪੁਲਿਸ ਵਾਲਿਆਂ ਨੂੰ ਇਹ ਹੁਣ ਵੀ ਮੈਨੂੰ ਕਹਿਣ ਡਿਆ ਹੈ ਵੀ ਇੱਥੇ ਜੋ ਵੀ ਕਰਨਾ ਰਾਜੀਨਾਮਾ ਕਰ ਸਕਦਾ ਆ। ਇੱਥੇ ਤੋਂ ਕੁਝ ਮੇਰੇ ਸਾਥ ਮੇਰੇ ਸਾਲਾ ਸਾਹਿਬ ਜੀ,
ਕਿੰਨਾ ਵੱਲੋਂ ਕਹਿੰਦਾ ਹੈ, ਕੌਣ ਕਹਿੰਦਾ ਸੀਗਾ ਤੁਹਾਨੂੰ ਰਾਜੀਨਾਮੇ ਵੱਲੋਂ?
ਇਹ ਜੋਗਿੰਦਰ ਥਾਣੇਦਾਰ।
ਅੱਛਾ,
ਹਾਂਜੀ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਅਸੀਂ ਆਪਣਾ ਇਨਸਾਫ ਮੰਗਦੇ ਹਾਂ ਵੀ ਨਿੱਕੇ ਨਿੱਕੇ ਬੱਚੇ ਕਿਸ ਤਰ੍ਹਾਂ ਦਾ ਭਵਿੱਖ, ਇਹਨਾਂ ਦੀ ਪੜ੍ਹਾਈ ਲਿਖਾਈ ਦਾ ਕਿਸ ਤਰ੍ਹਾਂ ਦਾ ਸੋਚਣਾ ਪਏਗਾ। ਸਰਕਾਰ ਕੋਲ ਇਹੀ ਭਵਿੱਖ ਮੰਗਦੇ ਹਾਂ।
ਠੀਕ ਹੈ।
ਵਿੱਚ
ਮੈਨੂੰ ਬਿਆਨ ਲਿਖਾਉਣ, ਮੈਂ ਹੁਣੇ ਕਾਰਵਾਈ ਕਰ ਦਿੰਦਾ ਜੀ।
ਨਹੀਂ,
ਜਿਹੜਾ ਮੈਨੂੰ ਸਰ ਜੀ ਬਿਆਨ ਲਿਖਾਉਣ, ਮੈਂ ਕਾਰਵਾਈ ਕਰ ਦਿੰਦਾ, ਜਿਹੜੀ ਮਰਜ਼ੀ ਮੇਰੇ ਕੋਲ ਕਾਰਵਾਈ ਕਰਾਉਣ। ਜੇ ਐਕਸੀਡੈਂਟ ਹੋਇਆ ਤੇ ਮੈਂ ਕਾਰਵਾਈ ਕਰ ਦਿੰਦਾ ਜੀ। ਮੈਨੂੰ ਬਿਆਨ ਲਿਖਾਉਣ, ਮੈਂ ਹੁਣੇ ਕਾਰਵਾਈ ਕਰ ਦਿੰਦਾ।
ਤੁਸੀਂ ਉੱਥੇ ਹਸਪੀਟਲ 'ਚ ਨਹੀਂ ਕਿਹਾ ਉਹਨਾਂ ਦੇ ਪਰਿਵਾਰ ਨੂੰ?
ਨਾ ਜੀ ਨਾ, ਮੈਨੂੰ ਕੀ ਲੋੜ ਹੈ ਜੀ ਕਹਿਣ ਦੀ?
ਸਰ, ਫਿਰ ਉਹ ਕਰੋ, ਰਿਪੋਰਟ ਲਿਖੋ ਫਿਰ।
ਲਿਖਾਉਣ ਜੀ ਬਿਆਨ, ਮੈਂ ਹੁਣੇ ਕਾਰਵਾਈ ਕਰ ਦਿੰਦਾ।
ਨਹੀਂ, ਤੁਸੀਂ ਉੱਥੇ ਹਸਪੀਟਲ ਦੇ ਅੰਦਰ ਨਹੀਂ ਕਿਹਾ ਉਹਨਾਂ ਨੂੰ?
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ ਜੀ।
ਤੁਸੀਂ ਕਿਹਾ ਉੱਥੇ ਆਪਣਾ ਕੁਛ ਨਹੀਂ ਹੋਣਾ, ਸਿਵਲ ਇੱਥੇ ਹੀ ਕਰ ਲਓ ਜੋ ਕਰਨਾ ਰਾਜੀਨਾਮਾ।
ਮੈਂ ਨਾ, ਮੈਂ ਕਿਉਂ ਕਹਾਂ ਜੀ? ਮੈਂ ਤਾਂ ਕਿਹਾ ਸਿਵਲ ਹਸਪੀਟਲ ਪੋਸਟਮਾਰਟਮ ਹੋਣਾ, ਉੱਥੇ ਚੱਲੋ ਜੀ।
ਅੱਛਾ, ਤੁਸੀਂ ਉੱਥੇ ਨਹੀਂ ਕਿਹਾ ਰਾਜੀ ਆਪਣਾ?
ਮੈਂ ਬਿਲਕੁਲ ਨਹੀਂ ਜੀ, ਮੈਂ ਕਿਉਂ ਕਹਾਂ ਇੰਨੀ ਗੱਲ?
ਉਹ ਕਹਿ ਰਹੇ ਇੱਥੇ ਪੈਸੇ ਲੈ ਲਓ ਜੋ ਲੈਣਾ ਜੇ।
ਮੈਂ ਕਿਉਂ ਕਹਾਂ? ਮੈਨੂੰ ਕੀ ਲੋੜ ਹੈ ਜੀ? ਇਹ ਬਿਆਨ ਲਿਖਾਉਣ, ਜੋ ਬਿਆਨ ਲਿਖਾਉਣ, ਮੈਂ ਕਾਨੂੰਨੀ ਕਾਰਵਾਈ ਕਰ ਦਿੰਦਾ ਜੀ ਹੁਣੇ ਹੀ। ਮੈਂ SHO ਸਾਹਿਬ ਨੂੰ ਬੁਲਾ ਰਿਹਾ, ਮੈਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਗੱਲ ਲਿਆਉਣਾ, ਜੋ ਮੈਨੂੰ ਹੁਕਮ ਹੋਊ ਮੈਂ ਕਰ ਦੂੰਗਾ ਜੀ।
ਠੀਕ।
ਹਾਂ।